ਆਹ ਦੇਖੋ ਜੀ, ਇੱਥੇ ਅਸੀਂ ਆਏ ਆ, ਇਹ ਦਰਿਆ ਰਾਵੀ ਤੋਂ ਪਾਰ ਦਾ ਪਿੰਡ ਆ, ਰਾਵੀ ਪਾਰ ਕਰਕੇ ਆਏ ਆ। ਇੱਥੇ ਆ 10-10 ਫੁੱਟ ਰੇਤ ਚੜੀ ਹੋਈ ਆ। ਅਸੀਂ ਵੀਰਾਂ ਨੂੰ ਪੁੱਛਦੇ ਆ ਵੀ ਕਿਹੜਾ ਪਿੰਡ ਆ, ਕੀ ਨਾਂ ਜੀ?
ਸਤਾਰਾ ਸਿੰਘ ਜੀ।
ਸਤਾਰਾ ਸਿੰਘ, ਪਿੰਡ ਕਿਹੜਾ?
ਚਾੜਪੁਰ ਜੀ।
ਚਾੜਪੁਰ। ਕਿੰਨੇ ਕੁ ਫੁੱਟ ਰੇਤ ਚੜ ਗਈ ਆ?
ਇਹ ਜੀ 9-9 10-10 ਫੁੱਟ ਰੇਤ ਆ, ਵੇਖੋ ਤੁਹਾਡੇ ਸਾਹਮਣੇ।
ਇਹ ਤਾਂ ਝੋਨੇ ਲੱਗੇ ਸੀ।
ਝੋਨੇ ਲੱਗੇ ਸਭ।
ਅੱਛਾ, ਇਹ ਝੋਨਾ ਲੱਗਾ ਹੈਗਾ ਤੇ ਰੇਤ ਚੜ ਗਈ ਆ। ਇਹ ਦਰਿਆ ਭਲਾ ਸਰਕਾਰ ਦੀ ਜ਼ਮੀਨ 'ਚ ਵਗਦਾ ਕਿੱਥੇ ਆ?
ਇਹ ਮਾਲਕੀ ਜੀ।
ਇਹ ਕਿਸਾਨਾਂ ਦੀ ਨਿੱਜੀ ਮਾਲਕੀ ਆ।
ਹਾਂਜੀ ਹਾਂਜੀ।
ਆ ਮੈਨੂੰ ਵੀਰ ਦੱਸਦਾ, ਕਹਿੰਦੇ ਦਰਿਆ ਸਾਡੀ ਮਾਲਕੀ 'ਚ ਲੰਘੂ, ਮੁਆਵਜ਼ਾ ਤੁਹਾਨੂੰ ਕੋਈ ਨਹੀਂ, ਤੇ ਰੇਤ ਕਹਿੰਦੇ ਸਾਡੀ ਆ।
ਬਿਲਕੁਲ ਬਿਲਕੁਲ।
ਇੱਥੇ
ਇੱਥੇ
ਘਰ ਵਾਲਾ
ਸਾਡਾ
ਭਾਈ ਝੋਨਾ ਇੰਨਾ ਇੰਨਾ, ਜਦੋਂ ਸਾਡਾ ਝੋਨਾ ਇੰਨਾ ਬਰਬਾਦ ਹੋ ਗਿਆ ਵੀ ਹੱਦੋਂ ਹੀ ਵੱਧ।
ਤੇ ਕੋਈ ਨਹੀਂ, ਜਦੋਂ ਸਾਡੀਆਂ ਜ਼ਮੀਨਾਂ ਤੇ ਅਰਕੀ ਰੇਤ ਵੀ ਸਾਡੀ ਹੋਊਗੀ। ਤੁਸੀਂ ਬਈ
ਇੱਥੇ ਸਾਹਿਬ ਜੀ ਮੇਰਾ 33 ਕਿੱਲਿਆਂ ਦਾ ਟਾਕਿਆ ਜਿਹੜਾ ਜਿਹੜਾ ਆਰ ਪਾਰ ਕੀਤਾ ਦਰਿਆ ਨੇ, ਅੱਧਾ ਇੱਧਰ ਕਰਤਾ, ਅੱਧਾ ਉੱਧਰ ਕਰਤਾ।
ਅੱਛਾ,
ਉੱਧਰੋਂ ਪੌਣਾ ਕਿੱਲਾ ਥਾਂ ਢਹਿ ਗਿਆ ਮੇਰਾ ਸਪਰ ਢਹਿਣ ਕਰਕੇ।
ਆਪਣਾ ਨਾਂ ਕੀ ਆ?
ਪ੍ਰਿਤਪਾਲ ਸਿੰਘ।
ਪ੍ਰਿਤਪਾਲ ਸਿੰਘ। 33 ਕਿੱਲੇ ਸੀ, ਅੱਧਾ ਉੱਧਰ ਅੱਧਾ ਇੱਧਰ ਰਹਿ ਗਿਆ।
ਹਾਂਜੀ ਹਾਂਜੀ, ਉਧਰ 8 ਕਿੱਲੇ ਥਾਂ ਰਹਿ ਗਿਆ, ਬਾਕੀ ਕੋਈ ਦਰਿਆ 'ਚ ਆ ਤੇ 11 ਕਿੱਲੇ ਆਹ ਥਾਂ ਜਿਹੜਾ ਖਰਾਬ ਕਰਤਾ ਜਿਹੜਾ।
ਔਰ ਆ ਤੇ ਤੁਸੀਂ ਪੰਜਾਬ ਦੀ ਜਨਤਾ ਨੂੰ ਜਾਂ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੋਗੇ, ਰੇਤ ਕਿੱਦਾਂ ਚੱਕੀਏ?
ਇਹ ਹੁਣ ਤੁਸੀਂ ਆਪਸ ਕੀਆਂ ਚੱਕੋ ਉਹਨਾਂ ਨੂੰ।
ਠੀਕ ਹੈ ਜੀ, ਤੁਸੀਂ ਕਿਉਂ ਕਹਿਣਾ ਚਾਹੋਗੇ ਵੀ ਕਿਵੇਂ ਚੱਕੀਏ ਇਹਨੂੰ, ਕਿੱਦਾਂ ਕਰੀਏ?
ਇਹ ਡੰਡੇ ਝੰਡੇ ਜ਼ੋਰ ਨਾਲ ਚੁੱਕੀ ਜਾਣੀ ਹੈ ਜੀ। ਤੁਸੀਂ ਅਜੇ ਵੇਖ ਲਿਓ, ਤੁਸੀਂ ਦੋਵਾਂ ਦਿਨਾਂ ਨੂੰ ਠੇਕੇਦਾਰ ਇੱਥੇ ਆ ਜਾਣੇ ਨੇ।
ਅੱਛਾ, ਕੋਈ ਨਹੀਂ, ਠੇਕੇਦਾਰ ਵੀਡੀਓ ਬਣਾਇਓ ਇਹਨਾਂ ਦੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ ਤੁਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਵੀ ਟਰੈਕਟਰ ਤੇਲ ਲਾ ਕੇ ਆਓ ਤੇ ਆ ਰੇਤ ਖਿੱਚ ਕੇ ਅਸੀਂ ਦਰਿਆ ਦੇ ਵਿੱਚ ਕਰਕੇ, ਠੀਕ ਹੈ, ਮਦਦ ਤਾਂ ਚਲੋ ਧੰਨਵਾਦ।
ਹਾਂਜੀ ਹਾਂਜੀ, ਤੇ ਇਹਨਾਂ ਲੋਕਾਂ ਦੀ ਮਦਦ ਕਰੋ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਇਹ ਸਰਕਾਰ ਪੁਲ ਬਣਾ ਕੇ ਦੇਵੇ ਹੁਣ ਸਾਨੂੰ ਵੀ ਤਾਂ ਅਸੀਂ ਆਪਣੇ ਖੇਤਾਂ ਤੋਂ ਜਿਹੜੀ ਕੋ ਰੇਤ ਵੇਚਣ ਵਾਲੇ ਨੂੰ ਵੇਚ ਸਕੀਏ, ਜਿਹੜੀ ਕੋ ਮਿੱਟੀ ਮਿੱਟੀ ਆ ਉਹਨੂੰ ਸਾਈਡਾਂ ਤੇ ਖੜ ਸਕੀਏ। ਤੋ ਸਰਕਾਰ ਦਾ ਅਜੇ ਇੱਥੇ ਕੋਈ ਸਿਸਟਮ ਨਹੀਂ ਹੈਗਾ। ਜੇ ਪਾਣੀ ਨੀਵਾਂ ਹੁੰਦਾ ਪੁਲ ਬਣਾ ਕੇ ਦੇਵੇ, ਜਿਹੜੇ ਆਰਜੀ ਪੁਲ ਇੱਥੇ ਬਣਾਉਣੇ ਚਾਹੀਦੇ ਸੀ। ਇਹ ਪਿੰਡ ਚਾੜਪੁਰ ਅਜਨਾਲਾ, ਇਸ ਏਰੀਏ 'ਚ ਮੈਂ ਖੜਾ ਹੈਗਾ ਵਾਂ ਜਿੱਥੇ ਆਹ ਹਾਲਾਤ ਹੈਗੇ ਆ। ਆਹ ਦੇਖੋ ਜੀ, ਇੱਥੇ ਅਸੀਂ ਆਏ ਆ, ਇਹ ਦਰਿਆ ਰਾਵੀ ਤੋਂ ਪਾਰ ਦਾ ਪਿੰਡ ਆ, ਰਾਵੀ ਪਾਰ ਕਰਕੇ ਆਏ ਆ। ਇੱਥੇ ਆ 10-10 ਫੁੱਟ ਰੇਤ ਚੜੀ ਹੋਈ ਆ। ਅਸੀਂ ਵੀਰਾਂ ਨੂੰ ਪੁੱਛਦੇ ਆ ਵੀ ਕਿਹੜਾ ਪਿੰਡ ਆ, ਕੀ ਨਾਂ ਜੀ?
ਸਤਾਰਾ ਸਿੰਘ ਜੀ।
ਸਤਾਰਾ ਸਿੰਘ, ਪਿੰਡ ਕਿਹੜਾ?
ਚਾੜਪੁਰ ਜੀ।
ਚਾੜਪੁਰ। ਕਿੰਨੇ ਕੁ ਫੁੱਟ ਰੇਤ ਚੜ ਗਈ ਆ?
ਇਹ ਜੀ 9-9 10-10 ਫੁੱਟ ਰੇਤ ਆ, ਵੇਖੋ ਤੁਹਾਡੇ ਸਾਹਮਣੇ।
ਇਹ ਤਾਂ ਝੋਨੇ ਲੱਗੇ ਸੀ।
ਝੋਨੇ ਲੱਗੇ ਸਭ।
ਅੱਛਾ, ਇਹ ਝੋਨਾ ਲੱਗਾ ਹੈਗਾ ਤੇ ਰੇਤ ਚੜ ਗਈ ਆ। ਇਹ ਦਰਿਆ ਭਲਾ ਸਰਕਾਰ ਦੀ ਜ਼ਮੀਨ 'ਚ ਵਗਦਾ ਕਿੱਥੇ ਆ?
ਇਹ ਮਾਲਕੀ ਜੀ।
ਇਹ ਕਿਸਾਨਾਂ ਦੀ ਨਿੱਜੀ ਮਾਲਕੀ ਆ।
ਹਾਂਜੀ ਹਾਂਜੀ।
ਆ ਮੈਨੂੰ ਵੀਰ ਦੱਸਦਾ, ਕਹਿੰਦੇ ਦਰਿਆ ਸਾਡੀ ਮਾਲਕੀ 'ਚ ਲੰਘੂ, ਮੁਆਵਜ਼ਾ ਤੁਹਾਨੂੰ ਕੋਈ ਨਹੀਂ, ਤੇ ਰੇਤ ਕਹਿੰਦੇ ਸਾਡੀ ਆ।
ਬਿਲਕੁਲ ਬਿਲਕੁਲ।
ਇੱਥੇ
ਇੱਥੇ
ਘਰ ਵਾਲਾ।
ਸਾਡਾ
ਭਾਈ ਝੋਨਾ ਇੰਨਾ ਇੰਨਾ, ਜਦੋਂ ਸਾਡਾ ਝੋਨਾ ਇੰਨਾ ਬਰਬਾਦ ਹੋ ਗਿਆ ਵੀ ਹੱਦੋਂ ਹੀ ਵੱਧ।
ਤੇ ਕੋਈ ਨਹੀਂ, ਜਦੋਂ ਸਾਡੀਆਂ ਜ਼ਮੀਨਾਂ ਤੇ ਅਰਕੀ ਰੇਤ ਵੀ ਸਾਡੀ ਹੋਊਗੀ। ਤੁਸੀਂ ਬਈ
ਇੱਥੇ ਸਾਹਿਬ ਜੀ ਮੇਰਾ 33 ਕਿੱਲਿਆਂ ਦਾ ਟਾਕਿਆ ਜਿਹੜਾ ਜਿਹੜਾ ਆਰ ਪਾਰ ਕੀਤਾ ਦਰਿਆ ਨੇ, ਅੱਧਾ ਇੱਧਰ ਕਰਤਾ, ਅੱਧਾ ਉੱਧਰ ਕਰਤਾ।
ਅੱਛਾ,
ਉੱਧਰੋਂ ਪੌਣਾ ਕਿੱਲਾ ਥਾਂ ਢਹਿ ਗਿਆ ਮੇਰਾ ਸਪਰ ਢਹਿਣ ਕਰਕੇ।
ਆਪਣਾ ਨਾਂ ਕੀ ਆ?
ਪ੍ਰਿਤਪਾਲ ਸਿੰਘ।
ਪ੍ਰਿਤਪਾਲ ਸਿੰਘ। 33 ਕਿੱਲੇ ਸੀ, ਅੱਧਾ ਉੱਧਰ ਅੱਧਾ ਇੱਧਰ ਰਹਿ ਗਿਆ।
ਹਾਂਜੀ ਹਾਂਜੀ, ਉਧਰ 8 ਕਿੱਲੇ ਥਾਂ ਰਹਿ ਗਿਆ, ਬਾਕੀ ਕੋਈ ਦਰਿਆ 'ਚ ਆ ਤੇ 11 ਕਿੱਲੇ ਆਹ ਥਾਂ ਜਿਹੜਾ ਖਰਾਬ ਕਰਤਾ ਜਿਹੜਾ।
ਔਰ ਆ ਤੇ ਤੁਸੀਂ ਪੰਜਾਬ ਦੀ ਜਨਤਾ ਨੂੰ ਜਾਂ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੋਗੇ, ਰੇਤ ਕਿੱਦਾਂ ਚੱਕੀਏ?
ਇਹ ਹੁਣ ਤੁਸੀਂ ਆਪਸ ਕਿਵੇਂ ਚੱਕੋ ਉਹਨਾਂ ਨੂੰ।
ਠੀਕ ਹੈ ਜੀ, ਤੁਸੀਂ ਕਿਉਂ ਕਹਿਣਾ ਚਾਹੋਗੇ ਵੀ ਕਿਵੇਂ ਚੱਕੀਏ ਇਹਨੂੰ, ਕਿੱਦਾਂ ਕਰੀਏ?
ਇਹ ਡੰਡੇ ਝੰਡੇ ਜ਼ੋਰ ਨਾਲ ਚੁੱਕੀ ਜਾਣੀ ਹੈ ਜੀ। ਤੁਸੀਂ ਅਜੇ ਵੇਖ ਲਿਓ, ਤੁਸੀਂ ਦੋਵਾਂ ਦਿਨਾਂ ਨੂੰ ਠੇਕੇਦਾਰ ਇੱਥੇ ਆ ਜਾਣੇ ਨੇ।
ਅੱਛਾ, ਕੋਈ ਨਹੀਂ, ਠੇਕੇਦਾਰ ਵੀਡੀਓ ਬਣਾਇਓ ਇਹਨਾਂ ਦੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ ਤੁਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਵੀ ਟਰੈਕਟਰ ਤੇਲ ਲਾ ਕੇ ਆਓ ਤੇ ਆ ਰੇਤ ਖਿੱਚ ਕੇ ਅਸੀਂ ਦਰਿਆ ਦੇ ਵਿੱਚ ਕਰਕੇ, ਠੀਕ ਹੈ, ਮਦਦ ਤਾਂ।
ਹਾਂਜੀ ਹਾਂਜੀ, ਵੀ ਇਹਨਾਂ ਲੋਕਾਂ ਦੀ ਮਦਦ ਕਰੋ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਚਲੋ ਧੰਨਵਾਦ। ਇਹ ਸਰਕਾਰ ਪੁਲ ਬਣਾ ਕੇ ਦੇਵੇ ਹੁਣ ਸਾਨੂੰ ਵੀ ਤਾਂ ਅਸੀਂ ਆਪਣੇ ਖੇਤਾਂ ਤੋਂ ਜਿਹੜੀ ਕੋ ਰੇਤ ਵੇਚਣ ਵਾਲੇ ਨੂੰ ਵੇਚ ਸਕੀਏ, ਜਿਹੜੀ ਕੋ ਮਿੱਟੀ ਮਿੱਟੀ ਆ ਉਹਨੂੰ ਸਾਈਡਾਂ ਤੇ ਖੜ ਸਕੀਏ। ਤੋ ਸਰਕਾਰ ਦਾ ਅਜੇ ਇੱਥੇ ਕੋਈ ਸਿਸਟਮ ਨਹੀਂ ਹੈਗਾ। ਜੇ ਪਾਣੀ ਨੀਵਾਂ ਹੁੰਦਾ ਪੁਲ ਬਣਾ ਕੇ ਦੇਵੇ, ਜਿਹੜੇ ਆਰਜੀ ਪੁਲ ਇੱਥੇ ਬਣਾਉਣੇ ਚਾਹੀਦੇ ਸੀ। ਇਹ ਪਿੰਡ ਚਾੜਪੁਰ ਅਜਨਾਲਾ, ਇਸ ਏਰੀਏ 'ਚ ਮੈਂ ਖੜਾ ਹੈਗਾ ਵਾਂ ਜਿੱਥੇ ਆ ਹਾਲਾਤ ਹੈਗੇ ਆ।